ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ, ਜਿਹ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵਡਿਆਈ ਵਿੱਚ ਇਹ ਅੰਮ੍ਰਿਤ ਬਚਨ, ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੈ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ ਰਾਹੀਂ ਜਿੱਥੇ ਭੱਟ ਸਾਹਿਬਾਨਾਂ ਨੇ ਗੁਰੂ ਦੀ ਉਸਤਤ ਵਿੱਚ ਇਹ ਸ਼ਬਦ ਉਚਾਰੇ ਨੇ, ਉੱਥੇ ਨਾਲ ਹੀ ਇਸ ਗੱਲ ਦਾ ਜ਼ਿਕਰ ਕੀਤਾ ਵੀ ਜਦੋਂ ਕੋਈ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਚੇਤੇ ਕਰਦਾ ਹੈ ਤੇ ਸਤਿਗੁਰ ਨੂੰ ਚੇਤੇ ਕਰਨ ਦੇ ਨਾਲ ਮਿਲਦਾ ਕੀ ਹੈ। ਬੜਾ ਪਿਆਰਾ ਬਚਨ ਹੈ ਮੇਰੇ ਸਤਿਗੁਰਾਂ ਦੇ ਬਾਬਤ ਭੱਟ ਸਾਹਿਬਾਨਾਂ ਦਾ। ਭੱਟ ਜੀ ਕਹਿੰਦੇ ਨੇ, ਚਰਨ ਤਾਂ ਪਰਸਕਿਅਥ, ਚਰਨ ਉਦੋਂ ਸਫਲੇ ਹੋ ਜਾਂਦੇ ਨੇ, ਪੈਰ ਉਦੋਂ ਸਫਲੇ ਹੋ ਜਾਂਦੇ ਨੇ ਜਦੋਂ ਪੈਰ ਚੱਲ ਕੇ ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਰਨ ਵਿੱਚ ਆ ਜਾਣ। ਚਰਨ ਤਾਂ ਪਰਸਕਿਅਥ ਚਰਨ ਗੁਰ ਅਮਰ ਪਵਲ ਰਹਿ, ਹੱਥ ਤਾਂ ਪਰਸਕਿਅਥ ਹੱਥ ਲੱਗੇ ਗੁਰ ਅਮਰ ਪੈ। ਹੱਥ ਉਦੋਂ ਸਫਲੇ ਹੋ ਜਾਂਦੇ ਨੇ। ਸਕਿਅਥ ਦਾ ਮਤਲਬ ਹੈ ਸਫਲਾ ਹੋਣਾ, ਪਵਿੱਤਰ ਹੋਣਾ। ਹੱਥ ਉਦੋਂ ਸਫਲੇ ਹੋ ਜਾਂਦੇ ਨੇ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੁੜ ਜਾਣ, ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਸਪਰਸ਼ ਕਰ ਲਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨ ਕਿਹੜੇ ਨੇ? ਸਤਿਗੁਰੂ ਦੀ ਬਾਣੀ, ਸਤਿਗੁਰਾਂ ਦੇ ਚਰਨ ਨੇ। ਜਦੋਂ ਇਹਨਾਂ ਹੱਥਾਂ ਦੇ ਨਾਲ ਸਤਿਗੁਰ ਦੀ ਬਾਣੀ ਨੂੰ ਸਪਰਸ਼ ਕਰਨੇ ਆ, ਬਾਣੀ ਪੜ੍ਹਨ ਦੇ ਲਈ, ਤੇ ਪਾਤਸ਼ਾਹ ਕਹਿੰਦੇ ਨੇ ਉਦੋਂ ਇਹ ਹੱਥ ਸਫਲੇ ਹੋ ਜਾਂਦੇ ਨੇ। ਜਿਹ ਤਾਂ ਪਰਸਕਿਅਥ ਜਿਹ ਗੁਰ ਅਮਰ ਭਣੀਜੈ। ਜੀਭ ਉਦੋਂ ਸਫਲੀ ਹੁੰਦੀ ਹੈ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨਾਂ ਨੂੰ ਉਚਾਰਦੀ ਹੈ। ਨੈਣ ਤਾਂ ਪਰਸਕਿਅਥ ਨੈਣ ਗੁਰ ਅਮਰ ਪਖੀਜੈ। ਨੇਤਰ ਉਦੋਂ ਪਵਿੱਤਰ ਹੁੰਦੇ ਨੇ, ਸਫਲੇ ਹੁੰਦੇ ਨੇ ਜਦੋਂ ਇਹ ਗੁਰੂ ਦੇ ਅੰਮ੍ਰਿਤ ਬਚਨਾਂ ਦੇ ਵਿੱਚੋਂ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰ ਲੈਂਦੇ ਨੇ। ਨੈਣ ਤਾਂ ਪਰਸਕਿਅਥ ਨੈਣ ਗੁਰ ਅਮਰ ਪਖੀਜੈ, ਸ਼ਰਵਣ ਤਾਂ ਪਰਸਕਿਅਥ ਸ਼ਰਵਣ ਗੁਰ ਅਮਰ ਸੁਣੀਜੈ। ਤੇ ਪਾਤਸ਼ਾਹ ਜੀ ਦੇ ਬਾਬਤ ਭੱਟ ਕਹਿੰਦੇ ਨੇ ਕੰਨ ਉਦੋਂ ਪਵਿੱਤਰ ਹੋ ਜਾਂਦੇ ਨੇ, ਉਦੋਂ ਸਫਲੇ ਹੁੰਦੇ ਨੇ ਜਦੋਂ ਇਹ ਕੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਵਡਿਆਈ ਉਹਨਾਂ ਦੇ ਅੰਮ੍ਰਿਤ ਬਚਨਾਂ ਨੂੰ ਸੁਣਦੇ। ਇੰਨਾ ਹੀ ਨਹੀਂ, ਕਹਿੰਦੇ ਨੇ ਸਕਿਅਥ ਸੋਹੀਐ, ਸਕਿਅਥ ਸੋਹੀਓ ਜਿਤ ਹੀ ਬਸੈ। ਹੀ ਦਾ ਮਤਲਬ ਹੁੰਦਾ ਹੈ ਹਿਰਦਾ।
ਭੱਟ ਜੀ ਕਹਿੰਦੇ ਨੇ ਹਿਰਦਾ ਉਦੋਂ ਪਵਿੱਤਰ ਹੁੰਦਾ ਹੈ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਤੁਹਾਡੇ ਇਹ ਅੰਮ੍ਰਿਤ ਬਚਨ ਇਸ ਹਿਰਦੇ ਦੇ ਅੰਦਰ ਵਸ ਜਾਂਦੇ ਨੇ। ਸਕਿਅਥ ਸੋ ਹਿਓ ਜਿਤ ਹੀ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ, ਸਕਿਅਥ ਸੋ ਸਿਰ ਜਾਲਪ ਭਣੈ ਜੋ ਸਿਰ ਨੀਵੈ ਗੁਰ ਅਮਰ ਨਿਤ। ਪਾਤਸ਼ਾਹ ਜੀ ਦੇ ਬਾਬਤ ਕਹਿੰਦੇ ਨੇ ਮੇਰੇ ਦਾਤਾ ਜੀ, ਜਿਹੜਾ ਸਿਰ ਤੁਹਾਡੇ ਚਰਨਾਂ ਦੇ ਵਿੱਚ ਨਿਵ ਜਾਂਦਾ ਨਾ, ਉਹ ਸਿਰ ਸਫਲਾ ਹੋ ਜਾਂਦਾ ਹੈ। ਤੁਸੀਂ ਗੁਰੂ ਦੀ ਸ਼ਰਨ ਵਿੱਚ ਬੈਠੇ ਹੋ, ਆਪਣੇ ਇਹਨਾਂ ਕਰਮ ਇੰਦਰੀਆਂ ਨੂੰ, ਗਿਆਨ ਇੰਦਰੀਆਂ ਨੂੰ ਸਫਲ ਕਰਨ ਆਏ ਹੋ। ਅੱਜ ਗੁਰੂ ਅਮਰਦਾਸ ਪਾਤਸ਼ਾਹ ਜੀ ਸਤਿਗੁਰਾਂ ਦਾ ਪਾਵਨ Parkash purab ਹੈ। ਅੱਜ ਦੇ ਦਿਨ ਬਾਸਰਕੇ ਦੀ ਧਰਤੀ ਤੇ ਪਿਤਾ ਤੇਜ ਭਾਨ ਅਤੇ ਮਾਤਾ ਲక్ష్ਮੀ ਜੀ ਦੇ ਘਰ ਵਿੱਚ ਬਾਬਾ ਅਮਰਦਾਸ ਜੀ ਦਾ ਜਨਮ 1489 ਈਸਵੀ ਨੂੰ ਹੁੰਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਜਿਹੜੀ ਸੰਸਾਰਿਕ ਆਰਬਲਾ ਹੈ, ਜਨਮ ਦੇ ਮੁਤਾਬਕ 10 ਸਾਲ ਦਾ ਡਿਫਰੈਂਸ ਹੈ, 10 ਸਾਲ ਛੋਟੇ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਰਿਵਾਰ ਇੱਕ ਸੰਪੰਨ ਪਰਿਵਾਰ ਹੈ। ਪਿਤਾ ਤੇਜ ਭਾਨ ਜੀ ਉਹਨਾਂ ਦਾ ਕਿੱਤਾ ਹੈ, ਜਿੱਥੇ ਸੰਸਾਰ ਦੇ ਅੰਦਰ ਦਾ ਬਿਜ਼ਨਸ ਵਪਾਰ ਕਰਦੇ ਨੇ, ਉੱਥੇ ਦੁਕਾਨਦਾਰੀ ਦਾ ਕਾਰਜ ਵੀ ਪਿਤਾ ਤੇਜ ਭਾਨ ਜੀ ਕਰਦੇ ਨੇ। ਪਰ ਧਾਰਮਿਕ ਦ੍ਰਿਸ਼ਟੀ ਤੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਿਤਾ ਜੀ ਬਹੁਤ ਧਰਮੀ ਨੇ। ਜਿੱਥੇ ਸੰਸਾਰ ਦੇ ਕਰਮ ਕਰਨੇ, ਆਪਣੇ ਦੁਕਾਨਦਾਰੀ ਦੇਖਣੀ, ਆਪਣਾ ਵਪਾਰ ਦੇਖਣਾ, ਉੱਥੇ ਪਿਤਾ ਤੇਜ ਭਾਨ ਜੀ ਹਰ ਸਾਲ ਆਪਣੇ ਨਾਲ ਇੱਕ ਯਾਤਰਾ ਕੁਝ ਕੁ ਲੋਕਾਂ ਨੂੰ ਇਕੱਤਰ ਕਰਕੇ, ਜਿਹੜੇ ਗੰਗਾ ਦੇ ਦਰਸ਼ਨਾਂ ਦੇ ਅਭਿਲਾਖੀ, ਉੱਥੇ ਇਸ਼ਨਾਨ ਦੇ ਅਭਿਲਾਖੀ ਸਨ, ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸਨ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਿਤਾ ਜੀ ਇਸ ਕਾਰਜ ਨੂੰ ਨਿਰੰਤਰ ਆਪਣੇ ਜੀਵਨ ਵਿੱਚ ਕਰਦੇ ਰਹੇ। ਇੱਧਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਚਾਰ ਭਰਾ ਸਨ, ਪਿਤਾ ਤੇਜ ਭਾਨ ਜੀ ਦੇ ਚਾਰ ਪੁੱਤਰ ਸਨ। ਚਾਰਾਂ ਪੁੱਤਰਾਂ ਦੇ ਵਿੱਚੋਂ ਸਭ ਤੋਂ ਛੋਟੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸਨ। ਆਪਣੇ ਪਿਤਾ ਦੇ ਨਾਲ 20 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦਾ ਵਿਆਹ ਹੁੰਦਾ ਹੈ ਮਾਤਾ ਮਨਸਾ ਦੇਵੀ ਜੀ ਦੇ ਨਾਲ। 20 ਸਾਲ ਦੀ ਆਰਬਲਾ ਤੋਂ ਬਾਅਦ ਤਕਰੀਬਨ 30 ਸਾਲ ਤੱਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸੰਸਾਰ ਦੇ ਅੰਦਰ ਇਹਨਾਂ ਕਾਰ ਵਿਹਾਰਾਂ ਦੇ ਵਿੱਚ ਲੱਗੇ ਰਹੇ। ਨਾਲ ਪਿਤਾ ਦੇ ਬੈਠਣਾ, ਵਪਾਰ ਦੇ ਗੁਰ ਸਿੱਖਣੇ, ਦੁਕਾਨ ਤੇ ਬੈਠਣਾ। ਫਿਰ ਸਮਾਂ ਐਸਾ ਬਣਿਆ, ਪਿਤਾ ਤੇਜ ਭਾਨ ਦੀ ਮੌਤ ਤੋਂ ਬਾਅਦ, ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ 1540 ਤੋਂ ਲੈ ਕੇ ਤੇ 1560 ਤੱਕ ਤਕਰੀਬਨ 20 ਵਾਰ ਗੰਗਾ ਦੀ ਯਾਤਰਾ ਤੇ ਜਾਂਦੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ। ਇਹ ਗੱਲ ਚੇਤੇ ਰੱਖਿਓ, ਜਿਸ ਧਰਮ ਦੀ ਗੱਲ ਆਪਾਂ ਕਰਨੇ ਆ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਿੱਖ ਧਰਮ ਦੀ ਗੱਲ, ਇਹ ਪੰਥ, ਇਹ ਮਾਰਗ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਰੰਭ ਕੀਤਾ ਹੈ। 1507 ਦੇ ਅੰਦਰ ਧੰਨ ਗੁਰੂ ਅਮਰਦਾਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਕਰੀਬਨ ਪਹਿਲੀ ਯਾਤਰਾ ਸ਼ੁਰੂ ਕੀਤੀ ਸੀ। ਤਕਰੀਬਨ 1507 ਦਾ ਸਮਾਂ ਬਣਦਾ ਹੈ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਜਿਹੜੀਆਂ ਅਸੀਂ ਉਦਾਸੀਆਂ ਦਾ ਜ਼ਿਕਰ ਕਰਨੇ ਆ, ਇਹਨਾਂ ਉਦਾਸੀਆਂ ਦੇ ਅੰਦਰ, ਇਹਨਾਂ ਪ੍ਰਚਾਰ ਦੌਰਿਆਂ ਤੇ ਬਾਬੇ ਨਾਨਕ ਨੇ ਧਰਮ ਦੇ ਅੰਦਰ ਫੈਲੀਆਂ ਹੋਈਆਂ ਕੁਰੀਤੀਆਂ ਨੂੰ ਦੂਰ ਕਰਨ ਦਾ ਯਤਨ ਕੀਤਾ। ਬਾਬਾ ਨਾਨਕ ਜੀ ਵੱਖ-ਵੱਖ ਧਾਰਮਿਕ ਸਥਾਨਾਂ ਤੇ ਗਏ, ਵੱਖ-ਵੱਖ ਧਾਰਮਿਕ ਲੋਕਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਰਾਬਤਾ ਕੀਤਾ, ਉਹਨਾਂ ਨੂੰ ਮਿਲੇ। ਮਿਲਣ ਤੋਂ ਬਾਅਦ ਜਿਵੇਂ ਜਿਵੇਂ ਧਰਮ ਦੇ ਅੰਦਰ ਜੋ ਜੋ ਕੁਰੀਤੀਆਂ ਸਨ, ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਕੁਰੀਤੀਆਂ ਨੂੰ ਦੂਰ ਕਰਨ ਦਾ ਯਤਨ ਕੀਤਾ। ਆਪ ਸ੍ਰੀ ਆਸਾ ਦੀ ਵਾਰ ਦੀ ਬਾਣੀ ਪੜ੍ਹੋ, ਬਾਬੇ ਨਾਨਕ ਨੇ ਹਰ ਇੱਕ ਧਰਮ ਦੀ ਉਸ ਕੁਰੀਤੀ ਦਾ ਜ਼ਿਕਰ ਬਾਣੀ ਵਿੱਚ ਕੀਤਾ ਹੈ। ਫਿਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਰਿਵਾਰ ਵੀ ਇੱਕ ਖੱਤਰੀ ਪਰਿਵਾਰ ਹੈ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਪਿਤਾ ਤੋਂ ਬਾਅਦ ਇਹ ਕਾਰਜ ਤਕਰੀਬਨ 20 ਸਾਲ ਤੱਕ ਕਰਦੇ ਰਹੇ ਨੇ। ਪਰ ਇਹਨਾਂ 20 ਸਾਲਾਂ ਦੇ ਵਿੱਚ ਜਿਹੜੀ ਗੱਲ ਬਹੁਤ ਸਮਝਣ ਯੋਗ ਹੈ ਸਾਧ ਸੰਗਤ ਜੀ, ਅਸੀਂ ਬੜੀ ਵਾਰੀ ਇਹ ਗੱਲ ਕਹਿ ਦਿੰਨੇ ਆ, ਸੰਸਾਰ ਦੇ ਅੰਦਰ ਬੜੇ ਲੋਕਾਂ ਕੋਲੋਂ ਤੁਸੀਂ ਐਸੀਆਂ ਗੱਲਾਂ ਸੁਣੀਆਂ ਵੀ ਹੋਣਗੀਆਂ। ਕਿਸੇ ਨੂੰ ਕਹਿ ਦਿਓ ਵੀ ਤੁਸੀਂ ਗੁਰੂ ਵਾਲੇ ਬਣ ਜਾਓ, ਤੇ ਅਕਸਰ ਬੰਦਾ ਕਹਿੰਦਾ ਜੀ ਗੁਰੂ ਵਾਲੇ ਬਣਨ ਦੀ ਕੀ ਜ਼ਰੂਰਤ ਹੈ, ਸਾਡਾ ਮਨ ਬੜਾ ਪਵਿੱਤਰ ਹੈ, ਸਾਡਾ ਹਿਰਦਾ ਬੜਾ ਪਵਿੱਤਰ ਹੈ, ਸਾਨੂੰ ਜ਼ਰੂਰਤ ਨਹੀਂ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਸਾਨੂੰ ਜ਼ਰੂਰਤ ਨਹੀਂ ਹੈ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਕਿਉਂਕਿ ਇਹ ਅਕਸਰ ਸਾਡੇ ਵਿੱਚੋਂ ਬਚਨ ਹਰ ਇਨਸਾਨ, ਦੇਖੋ ਬੰਦਾ ਉਦੋਂ ਦਲੀਲਾਂ ਦਿੰਦਾ ਜਦੋਂ ਬੰਦਾ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ। ਜਿਹਦੇ ਕੋਲੋਂ ਸਿਆਣਪ ਨਹੀਂ ਹੁੰਦੀ ਨਾ, ਉਹ ਭੋਲੇ ਭਾਏ ਆਪਣੇ ਮਾਲਕ ਦੇ ਮਾਰਗ ਤੇ ਚੱਲ ਪੈਂਦਾ। ਤੇ ਮੇਰੇ ਸਤਿਗੁਰ ਜੀ ਕਹਿੰਦੇ ਨੇ ਰੱਬ ਮਿਲਦਾ ਵੀ ਉਹਨਾਂ ਨੂੰ ਹੈ ਜਿਨ੍ਹਾਂ ਦੇ ਕੋਲੋਂ ਭੋਲਾ ਭਾਉ ਹੁੰਦਾ ਹੈ, ਜਿਨ੍ਹਾਂ ਦੇ ਕੋਲੋਂ ਚਾਤਰੀਆਂ ਹੁੰਦੀਆਂ ਨੇ, ਸਿਆਣਪਾਂ ਹੁੰਦੀਆਂ ਨੇ, ਚਲਾਕੀਆਂ ਹੁੰਦੀਆਂ ਨੇ, ਉਹਨਾਂ ਨੂੰ ਰੱਬ ਦਾ ਘਰ ਕਦੇ ਨਹੀਂ ਮਿਲਦਾ, ਕਿਉਂਕਿ ਉਹ ਆਪਣੀ ਮੱਤ ਦੇ ਨਾਲ ਹਰ ਚੀਜ਼ ਨੂੰ ਕੰਡੈਮ ਕਰਕੇ ਉਸ ਚੀਜ਼ ਦੇ ਉੱਪਰ ਸੰਸਾਰ ਦੇ ਅੰਦਰ ਦੀਆਂ ਵਿਚਾਰਾਂ ਥੋਪ ਕੇ ਚੱਲਦੇ ਨੇ। ਪਰ ਜਿਨ੍ਹਾਂ ਦੇ ਕੋਲ ਸਤਿਗੁਰ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਭੋਲਾ ਭਾਉ ਆ ਜਾਏ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਨੇ ਧਾਰਮਿਕ ਕਰਮ ਆਪਣੇ ਜੀਵਨ ਵਿੱਚ ਬੜੇ ਕੀਤੇ। ਹੁਣ ਬਾਹਰੀ ਤੌਰ ਤੇ ਜਿਹੜੇ ਧਾਰਮਿਕ ਕਰਮ ਨੇ ਉਹ ਕੋਈ ਬੰਦਾ ਕਰਦਾ ਰਵੇ ਤੇ ਕੀ ਉਹ ਪੂਰਨ ਹੋ ਜਾਂਦਾ ਹੈ? ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੀਵਨ ਪੜ੍ਹ ਕੇ ਇੱਕ ਗੱਲ ਸਮਝ ਆਉਂਦੀ ਹੈ ਵੀ ਨਹੀਂ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ 20ਵੀਂ ਵਾਰ ਤੋਂ ਬਾਅਦ 21ਵੀਂ ਵਾਰ ਗੰਗਾ ਦੀ ਯਾਤਰਾ ਤੇ ਗਏ ਨਾ, ਵਾਪਸ ਪਰਤਦਿਆਂ ਹੋਇਆਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਦੋ ਇਨਸੀਡੈਂਟ ਵਾਪਰਦੇ ਨੇ, ਦੋ ਘਟਨਾਵਾਂ ਵਾਪਰਦੀਆਂ ਨੇ। ਪਹਿਲੀ ਘਟਨਾ ਵਾਪਰਦੀ ਹੈ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗੰਗਾ ਦੀ ਯਾਤਰਾ ਤੋਂ ਵਾਪਸ ਤੁਰਦੇ ਨੇ ਨਾ, ਹਰਿਦੁਆਰ ਤੋਂ ਥੋੜਾ ਅੱਗੇ ਆਉਂਦੇ ਨੇ, ਇੱਥੇ ਰਸਤੇ 'ਚੋਂ ਇੱਕ ਥਾਂ ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਪੜਾਅ ਕਰਦੇ ਨੇ। ਇਸ ਜਥੇ ਦੇ ਅੰਦਰ ਇੱਕ ਵੈਸ਼ਨਵ ਸਾਧ ਹੈ ਜਿਹੜਾ ਬਾਬੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ, ਬਾਬਾ ਅਮਰਦਾਸ ਸਾਹਿਬ ਜੀ ਦੇ ਨਾਲ ਗਿਆ ਹੈ। ਉਹ ਬੜੀ ਨੇੜੇ ਤੋਂ ਬਾਬਾ ਅਮਰਦਾਸ ਸਾਹਿਬ ਜੀ ਨੂੰ ਵੇਖ ਰਹੇ ਨੇ, ਉਹਨਾਂ ਦੇ ਜੀਵਨ ਨੂੰ ਵੇਖ ਰਹੇ ਨੇ, ਉਹਨਾਂ ਦੀ ਰਹਿਣੀ ਬਹਿਣੀ ਨੂੰ ਵੇਖਦੇ ਨੇ, ਉਹਨਾਂ ਦੇ ਬੋਲ ਚਾਲ ਨੂੰ ਤੱਕਦੇ ਨੇ, ਬੜੇ ਪ੍ਰਭਾਵਿਤ ਹੁੰਦੇ ਨੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਤੋਂ। ਇਸ ਥਾਂ ਤੇ ਜਦੋਂ ਪੜਾਅ ਕਰਦੇ ਨੇ ਨਾ ਰਸਤੇ ਵਿੱਚ, ਇਹ ਥਾਂ ਬਣੀ ਹੋਈ ਹੈ ਲੋਕਾਂ ਦੇ ਰੁਕਣ ਦੇ ਲਈ। ਇੱਕ ਸਾਧੂ ਹੈ ਜਿਹਦਾ ਨਾਮ ਹੈ ਪੰਡਤ ਦੁਰਗੋ। ਇਤਿਹਾਸ ਵਿੱਚ ਇਹਦਾ ਜ਼ਿਕਰ ਆਉਂਦਾ ਹੈ, ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਆਸੀਨ ਹੁੰਦੇ ਨੇ ਨਾ, ਉਸ ਤੋਂ ਬਾਅਦ ਇਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੂੰ ਮਿਲਣ ਆਉਂਦਾ ਹੈ। ਪੰਡਤ ਦੁਰਗੋ ਨੇ ਇੱਕ ਥਾਂ ਬਣਾਈ ਹੈ, ਜਿਵੇਂ ਅਸੀਂ ਕਹਿ ਸਕਨੇ ਇੱਕ ਧਰਮਸ਼ਾਲਾ। ਉਸ ਧਰਮਸ਼ਾਲਾ ਦੇ ਅੰਦਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਜਥੇ ਨਾਲ ਰੁਕਦੇ ਨੇ। ਉਸ ਧਰਮਸ਼ਾਲਾ ਦੇ ਅੰਦਰ ਪੰਡਤ ਦੁਰਗੋ ਗੁਰੂ ਅਮਰਦਾਸ ਪਾਤਸ਼ਾਹ ਜੀ ਨਾਲ ਬੈਠਦਾ ਹੈ, ਗੱਲਬਾਤ ਕਰਦਾ ਹੈ। ਇਹਨੇ ਥਾਂ ਬਣਾਈ ਏ, ਮੰਜੇ ਰੱਖੇ ਹੋਏ ਨੇ ਦੋ ਚਾਰ ਬੈਠਣ ਦੇ ਲਈ, ਵਿਸ਼ਰਾਮ ਕਰਨ ਦੇ ਲਈ, ਭੋਜਨ ਪਾਣੀ ਛਕਾਉਂਦਾ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨਾਲ ਗੱਲਬਾਤ ਕਰਦਿਆਂ ਕਰਦਿਆਂ ਪੰਡਤ ਦੁਰਗੋ ਦਾ ਧਿਆਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪੈਰਾਂ ਵੱਲ ਜਾਂਦਾ ਹੈ। ਇਤਿਹਾਸ ਲਿਖਦਾ ਹੈ ਗੁਰੂ ਅਮਰਦਾਸ ਸਾਹਿਬ ਜੀ ਦੇ ਪੈਰ ਵਿੱਚ ਪਦਮ ਸੀ, ਪਰ ਗੁਰਬਾਣੀ ਕਹਿੰਦੀ ਹੈ ਪੈਰ ਵਿੱਚ ਨਹੀਂ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹੱਥ ਵਿੱਚ ਪਦਮ ਸੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਭੱਟ ਸਾਹਿਬਾਨਾਂ ਨੇ ਇਹਦਾ ਜ਼ਿਕਰ ਕੀਤਾ ਹੈ। ਉਸ ਵਕਤ ਭੱਟ ਜੀ ਜਦੋਂ ਦੇਖਦੇ ਨੇ ਪੰਡਤ ਦੁਰਗੋ ਤੇ ਗੁਰੂ ਅਮਰਦਾਸ ਸਾਹਿਬ ਜੀ ਕੋਲ ਆ ਕੇ ਕਹਿੰਦੇ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ, ਬਾਬਾ ਅਮਰੂ ਜੀ, ਮੈਂ ਤੁਹਾਡੇ ਬਾਹਰੀ ਜੀਵਨ ਨੂੰ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਤੇ ਮੈਂ ਥੋੜੀ ਬਹੁਤੀ ਵਿੱਦਿਆ ਜੋਤਿਸ਼ ਦੀ ਜਾਣਨਾ ਤੇ ਮੈਨੂੰ ਇੰਜ ਲੱਗਦਾ ਹੈ ਵੀ ਤੁਸੀਂ ਬਹੁਤ ਅਮੀਰ ਪਰਿਵਾਰ ਵਿੱਚੋਂ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਨਹੀਂ ਭਲਿਆ ਪੰਡਤ ਜੀ, ਅਮੀਰ ਪਰਿਵਾਰ ਤੇ ਨਹੀਂ, ਹਾਂ ਪਰ ਇੰਨਾ ਹੈ ਵੀ ਘਰ ਵਿੱਚ ਕਿਸੇ ਚੀਜ਼ ਦੀ ਅੱਜ ਤੱਕ ਤੋਟ ਨਹੀਂ ਆਈ, ਮਾਲਕ ਦੀ ਕਿਰਪਾ ਨਾਲ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਈ, ਸੰਪੰਨ ਪਰਿਵਾਰ ਹੈ, ਅਮੀਰ ਤੇ ਤੂੰ ਨਹੀਂ ਕਹਿ ਸਕਦਾ।
ਫਿਰ ਪੰਡਤ ਦੁਰਗੋ ਦੂਜੀ ਗੱਲ ਕਹਿੰਦਾ, ਕਹਿੰਦਾ ਜੇ ਤੁਸੀਂ ਅਮੀਰ ਨਹੀਂ ਤੇ ਜ਼ਰੂਰ ਫਿਰ ਤੁਸੀਂ ਕਿਤੇ ਨਾ ਕਿਤੇ ਅਧਿਆਤਮਿਕ ਤਲ ਤੇ ਬਹੁਤ ਵੱਡੇ ਗੁਰੂ ਹੋਵੋਗੇ। ਤੇ ਪੰਡਤ ਦੁਰਗੋ ਕਹਿੰਦਾ, ਗੁਰੂ ਮੈਂ ਕੀ ਹੋਣਾ, ਮੈਂ ਤੇ ਅਜੇ ਤੱਕ ਗੁਰੂ ਹੁੰਦਾ ਕੈਸਾ ਮੈਂ ਤੇ ਵੇਖਿਆ ਹੀ ਨਹੀਂ। ਇਹ ਤੇ ਸੁਭਾਵਕ ਇੰਨੀ ਗੱਲ ਕਹਿ ਦਿੱਤੀ ਤੇ ਪੰਡਤ ਦੁਰਗੋ ਦੀ ਗੱਲ ਨੂੰ ਹਾਸੇ ਵਿੱਚ ਟਾਲ ਕੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਯਾਤਰਾ ਤੇ ਵਾਪਸ ਤੁਰ ਪੈਂਦੇ ਨੇ। ਫਿਰ ਰਸਤੇ ਵਿੱਚੋਂ ਵੈਸ਼ਨਵ ਸਾਧ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਮਿਲਦਾ ਹੈ, ਬੜੀ ਡਿਟੇਲ ਵਿੱਚ ਗੱਲਬਾਤ ਕਰਦਾ ਹੈ ਤੇ ਸੁਭਾਵਕ ਪੁੱਛ ਲੈਂਦਾ ਵੀ ਤੁਹਾਡਾ ਗੁਰੂ ਕੌਣ ਹੈ? ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਮੈਂ ਅਜੇ ਆਪਣੇ ਜੀਵਨ ਵਿੱਚ ਗੁਰੂ ਧਾਰਿਆ ਨਹੀਂ। ਹੁਣ ਉਹ ਵੈਸ਼ਨਵ ਸਾਧ ਬੜਾ ਗੁੱਸੇ ਵਿੱਚ ਆਂਦਾ ਹੈ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਗੱਲ ਕਹਿੰਦਾ ਵੀ ਜੇ ਤੂੰ ਅਜੇ ਤੱਕ ਗੁਰੂ ਧਾਰਿਆ ਨਹੀਂ, ਤੇਰੀ ਉਮਰ ਇੰਨੀ ਲੰਘ ਗਈ ਹੈ, ਆਪਣੇ ਜੀਵਨ ਦੇ ਅੰਦਰ ਤੂੰ ਆਪਣਾ ਜੀਵਨ ਅਜਾਈਂ ਗਵਾ ਰਿਹਾ ਹੈ ਤੇ ਤੇਰੇ ਵਰਗੇ ਦੀ ਸੰਗਤ ਕਰਕੇ ਮੇਰਾ ਜੀਵਨ ਵੀ ਅਜਾਈਂ ਚਲਾ ਗਿਆ, ਮੇਰੇ ਧਰਮ ਕਰਮ ਵੀ ਭ੍ਰਿਸ਼ਟ ਹੋ ਗਏ, ਮੈਂ ਕੀਤੇ ਜਿਹੜੇ ਧਰਮ ਕਰਮ ਨੇ ਉਹ ਵੀ ਨਿਫਲ ਹੋ ਗਏ। ਕਿਉਂਕਿ ਸਨਾਤਨ ਮਤ ਦੇ ਅੰਦਰ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਕਿਤੇ ਐਸੇ ਬੰਦੇ ਦੀ ਸੰਗਤ ਵਿੱਚ ਬੈਠਦੇ ਹੋ ਨਾ, ਜਿਹੜਾ ਬੰਦਾ ਸੰਸਾਰਿਕ ਤੌਰ ਤੇ ਨਿਗੁਰਾ ਹੋਵੇ, ਉਸ ਬੰਦੇ ਦੀ ਸੰਗਤ ਕੀਤਿਆਂ ਤੁਹਾਡੇ ਕੀਤੇ ਕਰਮ ਵੀ ਜਿਹੜੇ ਨੇ, ਧਰਮ ਵੀ ਜਿਹੜੇ ਨੇ, ਉਹ ਭ੍ਰਿਸ਼ਟ ਹੋ ਜਾਂਦੇ ਨੇ, ਭਾਵ ਉਹ ਨਿਫਲੇ ਹੋ ਜਾਂਦੇ ਨੇ। ਜਿਵੇਂ ਸਤਿਗੁਰ ਨੇ ਬਾਣੀ ਵਿੱਚ ਜ਼ਿਕਰ ਕੀਤਾ ਹੈ, ਜਦੋਂ ਤੁਸੀਂ ਆਸਾ ਦੀ ਵਾਰ ਪੜ੍ਹਦੇ ਹੋ, ਪਾਤਸ਼ਾਹ ਜੀ ਨੇ ਉੱਥੇ ਇੱਕ ਜ਼ਿਕਰ ਕੀਤਾ ਵੀ ਪੰਡਤ ਉੱਠਿਆ ਸਵੇਰੇ, ਉਹਨੇ ਆਪਣੇ ਚੌਂਕੇ ਨੂੰ ਪਵਿੱਤਰ ਕੀਤਾ, ਭਾਵ ਗਾਂ ਦਾ ਗੋਬਰ ਲਿਆ ਕੇ ਸਾਰੇ ਚੌਂਕੇ ਤੇ ਫੇਰਿਆ। ਫਿਰ ਜਿਹੜੀਆਂ ਲੱਕੜਾਂ ਉਹਨੇ ਚੁੱਲ੍ਹੇ ਵਿੱਚ ਬਾਲਣੀਆਂ ਸੀ ਉਹਨਾਂ ਲੱਕੜਾਂ ਨੂੰ ਧੋਤਾ। ਫਿਰ ਉਹਨੇ ਆਪਣੇ ਭਾਂਡੇ ਜਿਹੜੇ ਸਨ ਸਾਫ਼ ਕੀਤੇ, ਲੱਕੜਾਂ ਧੋ ਕੇ ਫਿਰ ਉਹਨੇ ਚੁੱਲ੍ਹੇ ਦੇ ਵਿੱਚ ਬਾਲੀਆਂ। ਇਹ ਸਾਰੇ ਕਰਮ ਉਹਨੇ ਇਸ ਕਰਕੇ ਕੀਤੇ ਵੀ ਮੇਰੇ ਘਰ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਭ੍ਰਿਸ਼ਟਤਾ ਹੈ ਉਹ ਨਾ ਰਹਿ ਜਾਏ। ਉਹ ਸਾਰਾ ਕੁਝ ਕਰਨ ਤੋਂ ਬਾਅਦ ਮੇਰੇ ਘਰ ਵਿੱਚ ਕੋਈ ਸੂਤਕ ਨਾ ਹੋਵੇ। ਉਹਨੇ ਜਦੋਂ ਪਕਵਾਨ ਚੁੱਲ੍ਹੇ ਤੇ ਰੱਖਿਆ ਨਾ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਉਹਦੇ ਕੋਲੋਂ ਕੋਈ ਬੰਦਾ ਗਿਆ, ਉਹਨੇ ਆਖਿਆ ਵੀ ਤੇਰੇ ਘਰ ਦੇ ਵਿੱਚੋਂ, ਤੇਰੇ ਚੁੱਲ੍ਹੇ ਵਿੱਚੋਂ ਮੈਨੂੰ ਅੱਗ ਚਾਹੀਦੀ ਹੈ। ਉਹਨੇ ਜਦੋਂ ਅੱਗ ਮੰਗੀ ਤੇ ਪੰਡਤ ਜੀ ਨੇ ਅੱਗੋਂ ਪੁੱਛ ਲਿਆ ਵੀ ਤੂੰ ਹੈ ਕੌਣ, ਤੇਰੀ ਜਾਤ ਕੀ ਹੈ? ਤੇ ਜਿਹੜਾ ਅੱਗ ਲੈਣ ਆਇਆ ਸੀ ਉਹਨੇ ਆਖਿਆ ਵੀ ਮੈਂ ਨੀਵੀਂ ਜਾਤ ਦਾ। ਜਦੋਂ ਉਹਨੇ ਆਪਣੀ ਜਾਤ ਦੱਸੀ ਤੇ ਪੰਡਤ ਜੀ ਬੜੇ ਗੁੱਸੇ ਵਿੱਚ, ਹੁਣ ਇੰਨੇ ਗੁੱਸੇ ਦੇ ਵਿੱਚ ਉਹ ਕਹਿੰਦਾ ਤੂੰ ਮੇਰੇ ਸਾਰੀ ਸਵੇਰ ਦੀ ਕੀਤੀ ਕਿਰਿਆ ਜਿਹੜੀ ਸੀ ਨਾ ਉਹ ਨਿਫਲੀ ਕਰ ਦਿੱਤੀ। ਇਹਦਾ ਮਤਲਬ ਇੱਕ ਬੰਦੇ ਦਾ ਪੈਰ ਉਸ ਚੌਂਕੇ ਤੇ ਪੈ ਗਿਆ ਜਿਹੜਾ ਸਵੇਰ ਤੋਂ ਧੋ ਕੇ ਉਹਨੂੰ ਸਾਫ਼ ਕਰ ਰਿਹਾ, ਪਵਿੱਤਰ ਕਰ ਰਿਹਾ, ਲੱਕੜਾਂ ਬਾਲ ਕੇ ਚੁੱਲ੍ਹੇ ਵਿੱਚ ਬਾਲ ਰਿਹਾ, ਧੋ ਕੇ ਬਾਲ ਰਿਹਾ। ਹੁਣ ਉਹ ਬੰਦਾ ਪੰਡਤ ਕਹਿੰਦਾ, ਤੂੰ ਤੇਰੇ ਪੈਰ ਮੇਰੇ ਚੌਂਕੇ ਤੇ ਪੈ ਗਏ ਤੇ ਮੇਰੇ ਘਰ ਵਿੱਚ ਪੈ ਗਏ ਤੇ ਮੇਰੇ ਸਾਰੀਆਂ ਕੀਤੀਆਂ ਕਿਰਿਆਵਾਂ ਨਿਫਲ ਹੋ ਗਈਆਂ, ਮੈਨੂੰ ਇਹਨੇ ਸਭ ਕੁਝ ਦੁਬਾਰਾ ਕਰਨਾ ਪਏਗਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਕਮਾਲ ਦੀ ਗੱਲ ਹੈ, ਇੱਕ ਬੰਦੇ ਦੇ ਕਦਮ ਰੱਖਣ ਦੇ ਨਾਲ ਤੇਰਾ ਚੌਂਕਾ ਭਿੱਟਿਆ ਗਿਆ ਹੈ, ਪਰ ਸੱਚ ਇਹ ਹੈ ਇੰਨੇ ਵਿਕਾਰ ਤੇਰੇ ਮਨ ਵਿੱਚ ਬੈਠੇ ਨੇ। ਸਤਿਗੁਰ ਨੇ ਬਾਣੀ ਵਿੱਚ ਜ਼ਿਕਰ ਕੀਤਾ ਹੈ, ਪਾਤਸ਼ਾਹ ਜੀ ਕਹਿੰਦੇ ਨੇ ਇੰਨੇ ਵਿਕਾਰ ਤੇਰੇ ਮਨ ਵਿੱਚ ਬੈਠੇ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਦਾਤਾ ਜੀ ਕਹਿੰਦੇ ਨੇ ਤੇਰਾ ਹਿਰਦਾ ਇੰਨਾ ਅਪਵਿੱਤਰ ਕੀਤਾ ਪਿਆ ਇਹਨਾਂ ਨੇ, ਤੈਨੂੰ ਇਹ ਕਦੀ ਨਹੀਂ ਨਜ਼ਰ ਆਇਆ। ਗੱਲ ਸੀ ਸਮਝਾਉਣ ਦੇ ਲਈ। ਹੁਣ ਇੱਥੇ ਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਾਹਮਣੇ ਜਦੋਂ ਇਹ ਗੱਲ ਆਈ, ਵੈਸ਼ਨਵ ਸਾਧ ਨੇ, ਕਿਉਂਕਿ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਹੈ, ਉਹਨੇ ਆਪਣੇ ਧਰਮ ਦੇ ਮੁਤਾਬਕ ਗੱਲ ਆਖੀ ਵੀ ਤੂੰ ਨਿਗੁਰਾ, ਤੇਰੀ ਸੰਗਤ ਕੀਤੀ, ਮੇਰੇ ਧਰਮ ਕਰਮ ਵੀ ਮਾਰੇ ਮਰ ਗਏ, ਖਤਮ ਹੋ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਗੱਲ ਬੜੀ ਫੀਲ ਹੋਈ ਵੀ 60 ਸਾਲ ਹੋ ਗਏ ਨੇ ਮੈਨੂੰ, 60 ਸਾਲਾਂ ਦੇ ਅੰਦਰ ਮੈਂ ਇੰਨੇ ਧਰਮ ਕਰਮ ਕੀਤੇ, ਇੰਨੀਆਂ ਯਾਤਰਾਵਾਂ ਕੀਤੀਆਂ, ਇੰਨੇ ਲੋਕਾਂ ਨੂੰ ਯਾਤਰਾਵਾਂ ਕਰਾਈਆਂ, ਇੰਨਾ ਪੈਸਾ ਖਰਚ ਕੀਤਾ, ਇੰਨੀ ਸੇਵਾ ਕੀਤੀ, ਮੇਰੇ ਇਹਨਾਂ ਧਰਮ ਕਰਮਾਂ ਦਾ ਕੋਈ ਲਾਭ ਨਹੀਂ ਜੇ ਮੈਂ ਗੁਰੂ ਨਹੀਂ ਧਾਰਿਆ। ਤੇ ਸੱਚ ਵਿੱਚ ਉਸ ਵੈਸ਼ਨਵ ਸਾਧ ਦੇ ਕਹੇ ਹੋਏ ਬੋਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਉਹਨਾਂ ਦੇ ਜੀਵਨ ਨੂੰ ਬਦਲ ਦਿੰਦੇ ਨੇ। ਇਹ ਬਦਲਾਅ ਬੜਾ ਪਿਆਰਾ ਸੀ। ਅੱਜ ਘਰ ਗਏ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਰਾਤ ਨੂੰ ਨੀਂਦ ਨਹੀਂ ਆ ਰਹੀ। ਮਾਤਾ ਮਨਸਾ ਦੇਵੀ ਜੀ ਘਰ ਵਾਲੀ ਪੁੱਛਦੇ ਨੇ, ਕੀ ਗੱਲ, ਯਾਤਰਾ ਤੋਂ ਆਏ ਹੋ, ਜਦੋਂ ਦੇ ਆਏ ਹੋ ਬੜੇ ਚੁੱਪਚਾਪ ਹੋ, ਸੋ ਵੀ ਨਹੀਂ ਰਹੇ, ਕਰਵਟਾਂ ਬਦਲਦੇ ਪਏ ਹੋ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਅੱਜ ਮੇਰੇ ਨਾਲ ਇਹ ਕੁਝ ਵਾਪਰਿਆ, ਮੈਨੂੰ ਨੀਂਦ ਨਹੀਂ ਆ ਰਹੀ। ਇੱਕ ਅੰਦਰ ਸਵਾਲ ਹੈ ਵੀ ਇੰਨੇ ਸਾਲ ਇੰਨਾ ਕੁਝ ਕੀਤਾ ਕਿ ਗੁਰੂ ਤੋਂ ਬਿਨਾਂ ਸਭ ਕੁਝ ਨਿਫਲ ਹੈ। ਚੇਤੇ ਰੱਖਿਓ, ਜਿਹੜੇ ਲੋਕ ਕਹਿੰਦੇ ਨੇ ਵੀ ਗੁਰੂ ਦੀ ਜ਼ਰੂਰਤ ਕੀ ਹੈ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਸਵੇਸ਼ ਪਿਤਾ ਦਸਵੇਂ ਗੁਰੂ ਨੇ ਨਾ ਸਾਡੇ, ਅੰਮ੍ਰਿਤ ਦੀ ਦਾਤ ਦਿੰਦੇ ਨੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ। ਮੈਂ ਖਿੰਨ ਮਾਤਰ ਬਾਹਰ ਨਿਕਲਿਆ ਗੱਲ ਕਹਿਣ ਦੇ ਲਈ। ਸਤਿਗੁਰੂ ਜੀ ਪੰਜਾਂ ਪਿਆਰਿਆਂ ਨੂੰ ਇੱਕ ਇੱਕ ਕਰਕੇ ਪੰਜ ਸੀਸ ਦੀ ਮੰਗ ਕਰਦੇ ਨੇ। ਪੰਜ ਸੀਸ ਲੈ ਕੇ ਗੁਰੂ ਦਾ ਸਿੱਖ, ਗੁਰੂ ਦੇ ਪਿਆਰੇ ਖੜੇ ਹੁੰਦੇ ਨੇ। ਸਤਿਗੁਰੂ ਜੀ ਉਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੰਦੇ ਨੇ। ਗੱਲ ਇੱਥੇ ਖਤਮ ਤੇ ਨਹੀਂ ਹੋਈ ਨਾ।
ਉਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੀ ਕਹਿੰਦੇ ਨੇ? ਉਹਨਾਂ ਦੇ ਸਾਹਮਣੇ ਸਤਿਗੁਰੂ ਜੀ ਆਪਣਾ ਗੋਡਾ ਥੱਲੇ ਰੱਖ ਕੇ ਨਾ ਧਰਤੀ ਤੇ, ਤੇ ਸਤਿਗੁਰੂ ਜੀ ਦੋਵੇਂ ਬੁੱਕਾਂ ਇੰਜ ਕਰਕੇ ਕਹਿੰਦੇ ਨੇ, ਅੰਮ੍ਰਿਤ ਛਕਾਓ ਮੋਹਿ ਜੈਸੇ ਤੁਮ ਲੀਨੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ ਜਿਵੇਂ ਤੁਸੀਂ ਲਈ ਹੈ। ਤੁਸੀਂ ਬਣ ਗਏ ਹੋ ਦਇਆ ਸਿੰਘ ਤੋਂ ਦਇਆ ਚੰਦ ਤੋਂ ਦਇਆ ਸਿੰਘ, ਤੁਸੀਂ ਬਣ ਗਏ ਹੋ ਧਰਮ ਚੰਦ ਤੋਂ ਧਰਮ ਸਿੰਘ, ਤੁਸੀਂ ਬਣ ਗਏ ਹੋ ਮੋਹਕਮ ਤੋਂ ਮੋਹਕਮ ਸਿੰਘ। ਕਿਰਪਾ ਕਰੋ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਇਹਦਾ ਮਤਲਬ ਹੈ ਜਿਸ ਚੀਜ਼ ਦੀ ਜ਼ਰੂਰਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮਹਿਸੂਸ ਹੋ ਰਹੀ ਹੈ, ਅਸੀਂ ਕਿਵੇਂ ਕਹਿ ਸਕਨੇ ਆ ਵੀ ਨਹੀਂ, ਸਾਨੂੰ ਤੇ ਗੁਰੂ ਦੀ ਜ਼ਰੂਰਤ ਹੀ ਨਹੀਂ, ਸਾਡਾ ਤੇ ਹਿਰਦਾ ਬੜਾ ਪਵਿੱਤਰ ਹੈ। ਦਾਤਾ ਜੀ ਕਹਿੰਦੇ ਨੇ ਨਹੀਂ, ਅਸਲ ਵਿੱਚ ਇਹ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਸਾਨੂੰ ਮਰਿਆਦਾ ਦਿੱਤੀ, ਇੱਕ ਨੇਮ ਦਿੱਤਾ, ਇੱਕ ਨਿਯਮਾਵਲੀ ਦਿੱਤੀ ਹੈ। ਤੇ ਇਹ ਨਿਯਮਾਵਲੀ ਗੁਰੂ ਅਮਰਦਾਸ ਪਾਤਸ਼ਾਹ ਜੀ ਉਦੋਂ ਪੂਰਨ ਕਰਦੇ ਨੇ ਜਦੋਂ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਜੁੜਦੇ ਨੇ। ਸਤਿਗੁਰ ਪਾਤਸ਼ਾਹ ਜੀ ਜਦੋਂ ਸਾਰੀ ਰਾਤ ਨਹੀਂ ਨਾ ਸੁੱਤੇ, ਅੰਮ੍ਰਿਤ ਵੇਲਾ ਹੋਇਆ, ਟਹਿਲ ਰਹੇ ਨੇ, ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੰਨਾਂ ਵਿੱਚ ਇੱਕ ਬੋਲ ਪਿਆ ਬਾਣੀ ਦਾ। ਉਹ ਸੁਣਿਆ ਤੇ ਬੀਬੀ ਅਮਰੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਰਿਵਾਰ ਦੇ ਵਿੱਚੋਂ ਹੀ ਨੇ, ਉਹਨਾਂ ਬੋਲਾਂ ਨੂੰ ਸੁਣ ਕੇ ਬੀਬੀ ਅਮਰੋ ਦੇ ਕੋਲੋਂ ਆ ਗਏ। ਬੀਬੀ ਅਮਰੋ ਘਰ ਦੇ ਕੰਮਕਾਜ ਕਰ ਰਹੇ ਨੇ, ਘਰ ਦੇ ਅੰਦਰ ਚੁੱਲ੍ਹਾ ਚੌਂਕੇ ਦੀ ਸੰਭਾਲ ਕਰਦੇ ਨੇ, ਮਧਾਣੀ ਪਾਈ ਦੁੱਧ ਵਿੱਚ, ਦੁੱਧ ਰਿੜਕਦੇ ਨੇ, ਬਾਣੀ ਪੜ੍ਹ ਰਹੇ ਨੇ। ਇਹ ਵੀ ਇੱਕ ਬੜੀ ਵੱਡੀ, ਮੈਂ ਕਈ ਵਾਰੀ ਬੇਨਤੀ ਕਰਨਾ ਹੁੰਦਾ, ਮੈਂ ਬਸ ਸਿਰਫ 2-4 ਮਿੰਟ ਵਿੱਚ ਕਹਿ ਕੇ ਸਮਾਪਤੀ ਕਰਨ ਲੱਗਾ। ਸਾਧ ਸੰਗਤ, ਇਹ ਵੀ ਇੱਕ ਬੜੀ ਵੱਡੀ ਵਿਚਾਰ ਹੈ ਜਿਹੜੀਆਂ ਸਾਡੇ ਪੁਰਾਣੇ ਬਜ਼ੁਰਗਾਂ ਕੋਲੋਂ ਹੁੰਦੀਆਂ ਸਨ। ਤੁਹਾਡੇ ਵਿੱਚੋਂ ਜਿਹੜੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਤੁਸੀਂ ਵੇਖੋ ਕਦੀ ਸਾਡੇ ਜਿਹੜੇ ਵੱਡੇ ਬਜ਼ੁਰਗ ਸਨ, ਉਹਨਾਂ ਨੇ ਜਦੋਂ ਘਰ ਵਿੱਚ ਕੋਈ ਕਾਰਜ ਕਰਨਾ ਨਾ, ਅੰਮ੍ਰਿਤ ਵੇਲੇ ਤੋਂ ਲੈ ਕੇ ਰੋਟੀ ਬਣਾਣੀ, ਚੌਂਕਾ ਚੁੱਲ੍ਹਾ ਕਰਨਾ, ਤੇ ਉਹਨਾਂ ਨਾਲ ਨਾਲ ਗੁਰਬਾਣੀ ਦੇ ਸ਼ਬਦ ਪੜ੍ਹਨੇ। ਇਹ ਇੱਕ ਐਸੀ, ਕਿਉਂਕਿ ਜਦੋਂ ਤੁਸੀਂ ਜਿਸ ਚੀਜ਼ ਨਾਲ ਜੁੜ ਕੇ ਤੁਸੀਂ ਅੰਨ ਪਦਾਰਥ ਘਰ ਦੇ ਕਾਰਜਾਂ ਵਿੱਚ ਮਸ਼ਰੂਫ ਹੁੰਦੇ ਹੋ, ਉਸ ਚੀਜ਼ ਦਾ ਅਸਰ, ਉਹਦੀਆਂ ਵਾਈਬ੍ਰੇਸ਼ਨ ਜਿਹੜੀਆਂ ਨੇ ਉਸ ਚੀਜ਼ ਦੇ ਉੱਤੇ ਅਸਰ ਕਰਦੀਆਂ ਨੇ। ਇਹਨੂੰ ਭਾਵੇਂ ਅਸੀਂ ਮੰਨੀਏ ਭਾਵੇਂ ਨਾ ਮੰਨੀਏ। ਤੁਸੀਂ ਦੇਖੋ, ਸਿਆਣੇ ਕਹਿੰਦੇ ਸਨ, ਜੈਸਾ ਅੰਨ ਤੈਸਾ ਮਨ। ਅੰਨ ਭੋਜਨ। ਹੁਣ ਭੋਜਨ ਦੀ ਗੱਲ, ਅੰਨ ਦੀ ਗੱਲ ਜਦੋਂ ਬਾਣੀ ਵਿੱਚ ਆਉਂਦੀ ਹੈ ਨਾ, ਸਤਿਗੁਰੂ ਜੀ ਕਹਿੰਦੇ ਨੇ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਸਾਹਿਬ ਕਹਿੰਦੇ ਨੇ ਜੀ ਏ ਦਾਣੇ ਦੇ ਅੰਦਰ ਜਿੰਦ ਏ, ਉਹਨੂੰ ਧਰਤੀ ਦੇ ਵਿੱਚ ਬੀਜ ਦਿਓ ਤੇ ਉਹਦੇ ਵਿੱਚੋਂ ਨਵਾਂ ਬੂਟਾ ਬਣ ਜਾਂਦਾ ਹੈ। ਹੁਣ ਜਿਹਦੇ ਅੰਦਰ ਜਿੰਦ ਏ, ਉਹ ਤੁਹਾਡੇ ਕਹੇ ਹੋਏ ਸ਼ਬਦਾਂ ਨੂੰ, ਬਚਨਾਂ ਨੂੰ ਆਪਣੇ ਅੰਦਰ ਐਬਜ਼ੌਰਬ ਕਰ ਰਿਹਾ।
ਆਟਾ ਤੁਹਾਡੇ ਕਹੇ ਹੋਏ ਸ਼ਬਦਾਂ ਨੂੰ ਆਪਣੇ ਅੰਦਰ ਸਮੋ ਰਿਹਾ ਹੈ। ਜੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਤੇ ਉਹਦੇ ਅੰਦਰ ਉਹਦੀਆਂ ਵਾਈਬ੍ਰੇਸ਼ਨ ਜਾਂਦੀਆਂ ਨੇ। ਇਹੀ ਕਾਰਨ ਹੈ ਵੀ ਸਾਡੇ ਵੱਡੇ ਪੁਰਾਣੇ ਬਜ਼ੁਰਗ ਜਿਹੜੇ ਸਨ, ਉਹ ਇੱਕ ਸਭ ਕੁਝ ਕਰਦੇ ਸਨ, ਪਰ ਅਸੀਂ ਉਹਨਾਂ ਨਾਲੋਂ ਟੁੱਟ ਕੇ ਅੱਜ ਦੁਨਿਆਵੀ ਜਿਨ੍ਹਾਂ ਤੋਂ ਸਤਿਗੁਰ ਸਾਨੂੰ ਮਨਾ ਕਰਦੇ ਨੇ, ਅਸੀਂ ਉਹਨਾਂ ਚੀਜ਼ਾਂ ਨਾਲ ਜੁੜ। ਖੈਰ ਇਹ ਵੱਖਰਾ ਵਿਸ਼ਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸ਼ਬਦ ਸੁਣਿਆ, ਪੁੱਛਿਆ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਬੀਬੀ ਅਮਰੋ ਦੇ ਨਾਲ ਧੰਨ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ। 25 ਸਾਲ ਛੋਟੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, 25 ਸਾਲ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆਰਬਲਾ ਤੇ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਜਨਮ ਵਿੱਚ 25 ਸਾਲ ਦਾ ਅੰਤਰ ਹੈ। 25 ਸਾਲ ਛੋਟੇ ਨੇ, ਪਰ ਜਦੋਂ ਹੱਥ ਜੋੜਦੇ ਨੇ ਨਾ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹੱਥ ਜੋੜੇ ਵੇਖ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਉਹਨਾਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ, ਕਿਉਂਕਿ ਕੁੜਮ ਨੇ ਰਿਸ਼ਤੇ ਵਿੱਚ, ਸਤਿਗੁਰ ਜੀ ਆਪਣੀ ਗਲਵੱਕੜੀ ਵਿੱਚ ਲੈਂਦੇ ਨੇ, ਪਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਪੈਰਾਂ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਡਿੱਗ ਪੈਂਦੇ ਨੇ। ਕਹਿੰਦੇ ਨੇ ਮੈਂ ਕੁੜਮ ਬਣ ਕੇ ਨਹੀਂ ਆਇਆ, ਸੇਵਕ ਬਣ ਕੇ ਆਇਆ, ਮੈਨੂੰ ਆਪਣੇ ਚਰਨਾਂ ਨਾਲ ਜੋੜੋ, ਮੈਂ ਤੁਹਾਡੇ ਚਰਨਾਂ ਵਿੱਚੋਂ ਦੀਖਿਆ ਲੈਣ ਆਇਆ। ਸਤਿਗੁਰ ਜੀ ਮੈਨੂੰ ਆਪਣਾ ਸੇਵਕ ਬਣਾ ਲਓ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਲੱਗੇ। ਤੇ ਇੱਕ ਸੇਵਾ ਵੀ ਮਾਤਾ ਖੀਵੀ ਜੀ ਕੋਲੋਂ। ਹੁਣ ਮਾਤਾ ਖੀਵੀ ਜੀ ਉਮਰ ਵਿੱਚ 25-26 ਸਾਲ ਛੋਟੇ ਨੇ, ਪਰ ਉਹਨਾਂ ਨੂੰ ਜਦੋਂ ਗੁਰੂ ਕੇ ਮਹਿਲ ਨੇ ਨਾ, ਜਦੋਂ ਸੰਬੋਧਨ ਕਰਦੇ ਨੇ ਨਾ ਹੱਥ ਜੋੜ ਕੇ, ਪਤਾ ਕੀ ਕਹਿੰਦੇ ਨੇ? ਮਾਤਾ ਜੀ ਮੈਂ ਤੁਹਾਡੇ ਚਰਨਾਂ ਵਿੱਚੋਂ ਇੱਕ ਦਾਤ ਮੰਗਣ ਆਇਆ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹੱਥ ਜੁੜੇ, ਚਿੱਟਾ ਦਾੜਾ ਵੇਖ ਕੇ ਮਾਤਾ ਖੀਵੀ ਜੀ ਕਹਿੰਦੇ ਸ਼ਰਮਿੰਦਾ ਨਾ ਕਰੋ, ਤੁਹਾਡਾ ਗੁਰੂ ਘਰ ਦੇ ਨਾਲ ਰਿਸ਼ਤਾ ਹੈ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਮੈਂ ਤੁਹਾਡੇ ਕੋਲੋਂ ਦੋ ਚੀਜ਼ਾਂ ਮੰਗਣੀਆਂ ਨੇ, ਦੱਸੋ। ਕਹਿਣ ਲੱਗੇ ਇੱਕ ਤੇ ਕਿਰਪਾ ਕਰੋ ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਲਈ ਉਹਨਾਂ ਦੇ ਕੱਪੜਿਆਂ ਦਾ, ਗੁਰੂ ਅੰਗਦ ਦੇਵ ਸਾਹਿਬ ਜੀ ਦੇ ਕੱਪੜੇ ਜਿਹੜੇ ਧੋਂਦੇ ਹੋ ਉਹਨਾਂ ਦੀ ਸੇਵਾ ਮੈਨੂੰ ਦੇ ਦਿਓ। ਅੱਜ ਤੋਂ ਬਾਅਦ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਕੱਪੜੇ ਮੈਂ ਧੋਵਾਂਗਾ। ਦੂਜੀ ਸੇਵਾ ਹੈ ਵੀ ਤੁਸੀਂ ਸਵੇਰੇ ਜਲ ਲਿਆਂਦੇ ਹੋ, ਜਦੋਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਇਸ਼ਨਾਨ ਕਰਨਾ ਹੁੰਦਾ ਹੈ, ਤੁਸੀਂ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਇਸ਼ਨਾਨ ਦੀ ਸੇਵਾ ਮੈਨੂੰ ਦੇ ਦਿਓ। ਫਿਰ ਮੁੜ ਕੇ 12 ਸਾਲ, ਤਕਰੀਬਨ 11.5 ਸਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਇਹ ਸੇਵਾ ਕਰਦੇ ਨੇ। ਇਹ ਸੇਵਾ ਕਰਦਿਆਂ ਕਰਦਿਆਂ ਹੀ ਮੇਰੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਫਿਰ ਬਾਬਾ ਅਮਰਦਾਸ ਜੀ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਦਾਤ ਬਖਸ਼ਦੇ ਨੇ, ਗੁਰੂ ਬਣਾਉਂਦੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਜ਼ਿੰਮੇਵਾਰੀ ਦਿੰਦੇ ਨੇ। ਜਦੋਂ ਇਹ ਬਚਨ ਸਾਹਮਣੇ ਆਏ ਸਨ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਿਥਾਵਾਂ ਕਿਹਾ ਜਾਂਦਾ ਹੈ। ਤੇ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਕਿਹਾ ਸੀ ਨਹੀਂ, 12 ਬਖਸ਼ਿਸ਼ਾਂ ਕੀਤੀਆਂ ਸਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ, ਨਿਮਾਣਿਓ ਕੇ ਮਾਨ, ਨਿਤਾਨਿਓ ਕੇ ਤਾਨ, ਨਿਓਟਿਓ ਕੀ ਓਟ, ਨਿਆਸਰਿਓ ਕੇ ਆਸਰਾ। ਇਹ 12 ਬਖਸ਼ਿਸ਼ਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉੱਪਰ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਕੀਤੀਆਂ। ਐਸੇ ਦੀਨ ਦਿਆਲ ਸਤਿਗੁਰੂ ਜੀ ਜਿਨ੍ਹਾਂ ਨੂੰ 1574 ਦੇ ਵਿੱਚ ਜਾ ਕੇ ਗੁਰਤਾ ਫਿਰ ਸਤਿਗੁਰ ਪਾਤਸ਼ਾਹ ਜੀ ਦੀ ਇਹ ਜਿਹੜੀ ਸੰਸਾਰਿਕ ਯਾਤਰਾ ਹੈ ਸਤਿਗੁਰੂ ਜੀ ਪੂਰੀ ਕਰਕੇ ਜਾਂਦੇ ਨੇ। ਇਹ ਅੰਮ੍ਰਿਤ ਦੀਆਂ ਇਹ ਬਖਸ਼ਿਸ਼ਾਂ ਤਕਰੀਬਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਬਾਅਦ ਸਤਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸੰਸਾਰ ਦੀ ਝੋਲੀ ਦੇ ਵਿੱਚ ਪਾਉਂਦੇ ਨੇ। ਐਸੇ ਦੀਨ ਦਿਆਲ ਸਤਿਗੁਰੂ ਜੀ ਜਿਨ੍ਹਾਂ ਦਾ ਅੱਜ ਤੁਸੀਂ ਪੁਰਬ ਮਨਾ ਰਹੇ ਹੋ। ਔਰ ਇੱਕ ਬੜੀ ਵੱਡੀ ਸ਼ੰਕਾ ਸਾਡੇ ਮਨ ਵਿੱਚੋਂ ਸਤਿਗੁਰਾਂ ਨੇ ਦੂਰ ਕੀਤੀ। ਉਹ ਜਿਹੜੇ ਕਹਿੰਦੇ ਨੇ ਸਾਡਾ ਸਮਾਂ ਬਤੀਤ ਹੋ ਗਿਆ, ਅਸੀਂ ਕੀ ਕਰੀਏ? ਸਾਹਿਬ ਕਹਿੰਦੇ ਨੇ ਨਹੀਂ, ਬਾਬਾ ਫਰੀਦ ਸਾਹਿਬ ਜੀ ਦੇ ਬਚਨ ਨੇ ਨਾ, ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸੋ ਪਿਰਹੜੀ ਰੰਗ ਨਵੇਲਾ ਹੋਏ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਮਾਲਕ ਸਦਾ ਨਾਲ ਹੈ, ਤੇਰੇ ਅੰਦਰ ਪਰਪੱਕਤਾ ਬਣ ਜਾਏ, ਤੂੰ ਉਹਦਾ ਹੋ ਕੇ ਉਹਨੂੰ ਚੇਤੇ ਕਰ ਲਵੇਂ ਤੇ ਉਹ ਭਾਵੇਂ ਤੇਰੇ ਆਖਰੀ ਸਵਾਸ ਹੀ ਕਿਉਂ ਨਾ ਹੋਣ, ਆਖਰੀ ਸਵਾਸਾਂ ਦੇ ਵਿੱਚ ਵੀ ਤੇਰੇ ਉਹ ਸਵਾਸ ਜਿਹੜੇ ਨੇ ਉਹ ਇੱਕ ਸਵਾਸ ਵੀ ਤੇਰੀ ਸਾਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ ਹੈ। ਸਾਹਿਬ ਮਿਹਰਮਤ ਕਰਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ।